ਸਤਿ ਸ੍ਰੀ ਅਕਾਲ ਪਿਆਰਿਓ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਪਿਆਰੇ ਬਲੌਗ ਦੇ ਵਿੱਚ। ਆਹ ਸਾਡੇ ਨਾਲ ਪਾਲ ਹੈ ਭਲਾ, ਅਸੀਂ ਦਰਸ਼ਨ ਕਰੋ ਇਹਨਾਂ ਦੇ। ਯਾਰ ਵਧੀਆ ਤਰੀਕੇ ਨਾਲ ਕਰਦੇ ਯਾਰ ਥੋੜੇ ਲੁੱਕ ਜੀ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਆ। ਪਾਲ ਐਵਰਲਾਸਟ ਦੇਖੋ ਕਿ ਪਗੜੀ, ਗੁਲਾਬੀ ਪਗੜੀ ਸਜਾਈ ਹੋਈ ਹੈ ਮੇਰੇ ਵੀਰ ਨੇ। ਰਾਤ ਨੂੰ ਦਸ ਸਾਢੇ ਦਸ ਵਜੇ ਕਹਿੰਦਾ ਪਗੜੀ ਸਜਾ ਕੇ ਜਾਣਾ ਹੈ। ਦੇਖੋ ਇਸ ਬੰਦੇ ਦਾ ਪਿਆਰ ਦੇਖੋ, ਕਿਉਂਕਿ ਅੱਜ ਦਾ ਵਲੌਗ ਆ ਬਹੁਤ ਖੁਸ਼ੀ ਵਾਲਾ ਦਿਹਾੜਾ ਹੈ, ਜਿਹਨੂੰ ਕਹਿੰਦੇ ਆ ਕਿ ਕਰੋੜਾਂ ਕਰੋੜਾਂ ਅੱਜ ਮੁਬਾਰਕਾਂ ਹੈ ਸਾਡੇ ਲਈ। ਬਹੁਤ ਜ਼ਿਆਦਾ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ ਕਿਉਂਕਿ ਤੁਸੀਂ ਥੰਬਨੇਲ ਦੇਖ ਲਿਆ ਹੋਣਾ। ਵੈਸੇ ਤੁਸੀਂ ਸਾਰੇ ਚਲਾਕ ਬਹੁਤ ਹੋ, ਤੁਸੀਂ ਥੰਬਨੇਲ ਦੇਖ ਕੇ ਜੱਜ ਕਰ ਲੈਂਦੇ ਵੀ ਕੀ ਸੀਨ ਹੋਇਆ। ਕਿਉਂਕਿ ਅੱਜ ਸਾਡੇ ਭਰਾ ਕੋਲ ਵਿਆਹ ਤੋਂ ਅਠਾਰਾਂ ਸਾਲ ਬਾਅਦ ਉਹਦੇ ਘਰੇ ਮੁੰਡੇ ਨੇ ਜਨਮ ਲਿਆ ਹੈ, ਬੇਬੀ ਹੋਇਆ ਹੈ, ਬੇਬੀ ਬੁਆਏ ਹੋਇਆ ਹੈ। ਅਸੀਂ ਸੀਗੇ ਮੋਹਾਲੀ ਤੇ ਦਿਨ ਚ ਮੈਨੂੰ ਫੋਨ ਆਇਆ ਘਰਦਿਆਂ ਦਾ, ਕਹਿੰਦੇ ਬਈ ਏਦਾਂ ਦਾ ਗੱਲ ਹੋਈ ਆ ਵੀ ਭਤੀਜ ਆ ਗਿਆ। ਮੁਬਾਰਕਾਂ ਦਿੱਤੀਆਂ, ਬੜੀ ਖੁਸ਼ੀ ਹੋਈ ਮਨ ਨੂੰ। ਤੇ ਅਸੀਂ ਉਦੋਂ ਹੀ ਐਕਚੁਅਲੀ ਅਸੀਂ ਆਫਿਸ ਆਪਣਾ ਸ਼ਿਫਟ ਕੀਤਾ ਅਠਾਸੀ ਦੇ ਵਿੱਚ। ਇਸ ਕਰਕੇ ਮੈਂ ਪਾਲ ਨੂੰ ਕਿਹਾ, ਮੈਂ ਪਾਲ ਬਾਈ ਆਹ ਗੱਲ ਹੋ ਗਈ। ਪਾਲ ਕਹਿੰਦਾ ਬਾਈ ਮੈਂ ਤਾਂ ਪੱਗ ਬੰਨ੍ਹ ਕੇ ਜਾਣਾ, ਆਪਾਂ ਪਹਿਲਾਂ ਕੰਮ ਕੁੰਮ ਨਿਬੇੜੀਏ ਸਾਰਾ। ਤੇ ਥੋੜੇ ਜਿਹੇ ਮੀਟਿੰਗ ਸੀਗੀਆਂ ਕਲਾਇੰਟਸ ਦੇ ਨਾਲ, ਉਹ ਸਾਰੀਆਂ ਡਨ ਕਰਕੇ। ਟਾਈਮ ਕਿੰਨਾ ਹੋ ਗਿਆ ਰਾਤ ਦਾ?
ਸਾਢੇ ਬਾਰਾਂ ਹੋ ਗਏ।
ਦਿਖਾ ਦੇ ਕਿ ਵੀ ਮੰਨਦੇ ਨਹੀਂ ਹੁੰਦੇ, ਕਿ ਬੰਦੇ ਗੱਲ ਤੇ ਗੱਪ ਮਾਰਦੇ ਆ।
ਨਹੀਂ, ਟਾਈਮ ਨਹੀਂ ਦਿਖਾਈਦਾ। ਬਾਰਾਂ ਵੱਜ ਕੇ ਸੋਲਾਂ ਮਿੰਟ ਹੋ ਗਏ।
ਦੇਖੋ ਬਈ, ਰਾਤ ਦੇ ਬਾਰਾਂ ਵੱਜ ਕੇ ਸੋਲਾਂ ਮਿੰਟ ਹੋ ਗਏ। ਅਸੀਂ ਕੰਮ ਕਾਰ ਨਿਬੇੜ ਕੇ, ਕਲਾਇੰਟ ਨਾਲ ਮੀਟਿੰਗ ਨਿਬੇੜ ਕੇ, ਹੁਣ ਐਡੀਟਿੰਗ ਦਾ ਸਾਰਾ ਕੰਮ ਕਾਰ ਨਿਬੇੜ ਕੇ, ਆਫਿਸ ਸ਼ਿਫਟ ਕਰਕੇ ਹੁਣ ਅਸੀਂ ਜਾ ਰਹੇ ਹਾਂ ਰੋਪੜ ਬਜਿੰਦਰਾ ਹਸਪੀਟਲ ਦੇ ਵਿੱਚ।
ਹਾਂ, ਬਲਜਿੰਦਰ।
ਬਜ- ਬਲਜਿੰਦਰਾ ਕਿਹੜਾ ਹਸਪੀਟਲ ਆ, ਉੱਥੇ ਰੋਪੜ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਸਾਡੇ ਦਿਲ 'ਚ ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਅਸੀਂ ਫੈਮਿਲੀ ਬਲੌਗ ਵੈਸੇ ਘੱਟ ਹੀ ਬਣਾਉਂਦੇ ਆ, ਪਰ ਇਹ ਬਹੁਤ ਜ਼ਿਆਦਾ ਖੁਸ਼ੀ ਦਾ ਬਲੌਗ ਹੈ, ਇਸ ਕਰਕੇ ਅਸੀਂ ਜਾ ਰਹੇ ਹਾਂ। ਇਹ ਬਲੌਗ ਐਂਡ ਤੱਕ ਦੇਖਿਓ, ਕਿੰਨੀ ਖੁਸ਼ੀ ਉਹਦੇ ਪੇਰੈਂਟਸ ਨੂੰ ਹੋਈ ਹੈ।
ਜਿੰਨੀ ਸਾਨੂੰ ਖੁਸ਼ੀ ਹੈ ਤੇ ਉਹਨਾਂ ਦੇ ਮਾਂ-ਬਾਪ ਨੂੰ, ਜਿਨ੍ਹਾਂ ਕੋਲ ਦੇ ਘਰੇ ਬੱਚਾ ਆਇਆ ਹੈ, ਉਹਨਾਂ ਨੂੰ ਕਿੰਨੀ ਖੁਸ਼ੀ ਹੋਊਗੀ।
ਸਹੀ ਗੱਲ ਆ। ਜਿਹਦੇ ਘਰ ਯਾਰ ਅਠਾਰਾਂ ਸਾਲ ਬਾਅਦ ਬੱਚੇ ਜਨਮ ਲਿਆ, ਦੇਖੋ ਤੁਸੀਂ ਤੁਸੀਂ ਆਪ ਸੋਚ ਕੇ ਦੇਖੋ,
ਸਬਰ ਦੇਖੋ ਉਹਨਾਂ ਦਾ।
ਬਹੁਤ ਖੁਸ਼ੀ ਦੀ ਗੱਲ ਆ। ਸੋ ਜੁੜੇ ਰਹੋ ਐਂਡ ਤੱਕ, ਬਲੌਗ ਐਂਡ ਤੱਕ ਦੇਖਣਾ ਹੈ। ਲੋ ਸੋਹਣਿਆ, ਪਹੁੰਚ ਗਏ ਅਸੀਂ ਬਜਿੰਦਰਾ। ਕਿਹੜਾ ਯਾਰ ਨਾਮ ਬੜਾ ਪਹਿਲਾਂ, ਬਜਿੰਦਰਾ ਹਸਪੀਟਲ ਰੋਪੜ।
ਆ ਵੀ ਬੈਠਾ ਭਾਈ, ਉਹ ਬੱਚੇ ਸੁੱਤਾ ਪਿਆ ਇਹ।
ਹਾਂ ਹਾਂ, ਇੱਧਰ ਬੈਠਾ ਝੋਟਾ ਮੈਨੂੰ ਲੱਗਦਾ। ਚੱਲ ਇੱਕ ਮਿੰਟ।
ਗੱਡੀ ਚੱਲਦੀ ਸੀ ਆ।
ਭਾਈ ਸਤਿ ਸ੍ਰੀ ਅਕਾਲ ਜੀ। ਇਹ ਕਿਹੜੀ ਫੋਨ 'ਚ ਬੈਠੇ ਤੁਸੀਂ ਐ?
ਮੁਬਾਰਕਾਂ ਭਾਈ ਬਹੁਤ ਬਹੁਤ।
ਬਲੌਗ ਵਾਲੀ 'ਚ। ਹੋਰ ਬਾਈ ਕਿਵੇਂ ਆ? ਖੁਸ਼ੀ 'ਚ ਪੂਰਾ ਐਂਡ ਕਰਾਈ ਵੀ ਅੱਜ, ਹਟਦੇ ਨਹੀਂ ਆ।
ਪਾਰਟੀ ਚੱਲੀ ਵੀ ਪੂਰੀ ਐ ਟੌਪ ਟੌਪ
ਕਿੱਧਰ ਆ? ਅੰਦਰ ਆ? ਕਿੰਨੇ ਨੰਬਰ?
ਉੱਪਰ ਚੜ ਕੇ ਨਾ।
ਹਾਂ, ਲੋ ਜੀ, ਹੁਣ ਆਪਾਂ ਕਰਾਂਗੇ ਅੰਦਰ ਐਂਟਰ। ਤੁਹਾਨੂੰ ਕਰਾਵਾਂਗੇ ਪਹਿਲਾਂ ਬੱਚੇ ਦੇ ਦਰਸ਼ਨ। ਤੇ ਥੋੜ੍ਹਾ ਹੌਲੀ ਬੋਲ ਸਕਦੇ ਆਪਾਂ ਕਿਉਂਕਿ। ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ।
ਮੁਬਾਰਕਾਂ ਜੀ।
ਭਾਬੀ ਸਤਿ ਸ਼੍ਰੀ ਅਕਾਲ, ਮੁਬਾਰਕਾਂ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਜੀ ਬਹੁਤ ਬਹੁਤ।
ਕਿੱਧਰ ਹੈ ਕਾਕਾ? ਸੁੱਤਾ ਪਿਆ?
ਹਮ, ਦੁੱਧ ਪੀ ਕੇ ਹਟਿਆ ਹੁਣੇ।
ਦਿਖਾ। ਓਏ ਸੋ ਗਿਆ? ਟਾਈਮ ਜ਼ਿਆਦਾ ਹੋ ਗਿਆ ਇਸ ਕਰਕੇ ਸੋ ਗਿਆ ਬਾਈ। ਭਾਬੀ ਠੀਕ ਹੈ ਤੁਸੀਂ? ਚਲੋ ਵਧੀਆ ਵਧੀਆ। ਲੋ ਜੀ ਕਾਕੇ ਨੂੰ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਕਿੰਨਾ ਸੋਹਣਾ ਹੈ। ਹਾਂਜੀ ਭਾਬੀ, ਨਾਮ ਰੱਖਦਾ?
ਹਾਂ, ਰੱਖ ਤਾ ਲੱਭੀ।
ਰੱਖ ਵੀ ਦਿੱਤਾ? ਕੀ ਰੱਖਿਆ?
ਅਗਮਜੋਤ।
ਲੋ ਜੀ ਕਹਿੰਦੇ ਨਾਮਕਰਨ ਵੀ ਕਰਤਾ ਅਗਮਜੋਤ ਸਿੰਘ।
ਅਗਮਜੋਤ ਸਿੰਘ ਸੋ ਰਹੇ ਆ, ਸੋ ਰਹੇ ਆ, ਨਜ਼ਾਰੇ ਲੈ ਰਹੇ ਇਸ ਟਾਈਮ ਜ਼ਿੰਦਗੀ ਦੇ।
ਚਲ ਕੋਈ ਨਾ ਪੁੱਤ, ਲੈ ਲੈਣਾ ਆਉਂਦਾ ਅਜੇ ਤਾਂ, ਅਜੇ ਟਾਈਮ ਆ ਤੇਰਾ। ਉਧਰ ਟੀਮ ਬੈਠੀ ਆ, ਇੰਸਪੈਕਸ਼ਨ ਟੀਮ, ਜਿਹੜੇ ਇਹਨਾਂ ਨੂੰ ਸਾਂਭ ਰਹੇ ਆ, ਸੇਵਾ ਕਰ ਰਹੇ ਆ।
ਮਿਲਟਰੀ ਟੀਮ ਹੈ ਇਹ। ਮਿੱਠਾ ਸਾਡਾ ਬੰਦ ਹੈ, ਖਾਂਦੇ ਨਹੀਂ, ਜੋ ਮਰਜ਼ੀ ਹੋ ਜਾਵੇ।
ਆ ਦੇਖੋ ਜਿਮ ਸਾਰਾ ਦਿਨ
ਸਾਡਾ ਕੁਝ ਖਾਣਾ ਤੇ ਖੁਸ਼ੀ ਬਹੁਤ ਹੈ ਨਾ।
ਕਿਹੜੀ ਕਿਹੜਾ ਬੰਦਾ ਤੇਰਾ?
ਨਹੀਂ ਇਹ ਖਾਂਦਾ ਨਹੀਂ, ਸੱਚ ਇਹ ਨਹੀਂ ਖਾਂਦਾ ਬਾਈ, ਮੈਂ ਤਾਂ ਖਾ ਲੈਂਦਾ
ਇਹ ਖੁਸ਼ੀ ਤਾਂ ਖਾ ਰਹੇ ਹੋ।
ਬਈ। ਖਾ ਲਾ ਲੈ, ਖਾ ਲਾ ਹੋ ਰਿਹਾ ਯਾਰ,
ਹਾਂ ਹਾਂ, ਖਾ ਲਾ।
ਆ ਸਾਰੀ ਤੇਰੀ ਆ ਬਾਈ ਹੁਣ।
ਥੋੜਾ ਦੇ ਦੀ ਨਹੀਂ, ਥੋੜਾ ਦੇ ਦੀ ਜੀ, ਮਿੱਠਾ ਨਹੀਂ ਖਾਣਾ।
ਉਹ ਇਹ ਗੱਲ ਗਲਤ ਆ ਇਹ। ਇਹ ਬਾਈ ਪਿਤਾ ਜੀ ਆ, ਪਿਤਾ ਜੀ ਬਣ ਗਏ ਭਾਜੀ, ਪਿਤਾ ਜੀ, ਪਿਤਾ ਜੀ ਪੂਰੀ ਲੁੱਕ ਦੇਖੋ ਰਾਤ ਨੂੰ, ਪੂਰੀ ਖੁਸ਼ੀ ਆ।
ਚੈੱਕ ਕਰਦਾ ਉਹਦੇ ਲੁੱਕ ਲੁੱਕ।
ਜਿੱਥਾ ਕਹਿ ਤਾ ਤੁਸੀਂ ਵਧੀਆ ਐਂਟਰੀ ਕਰਨੀ ਆ, ਆਪਾਂ ਉੱਥੇ ਖੜਾਵਾਂ ਖੜਾਵਾਂਗੇ।
Okay sir, done.
ਚਲੋ ਠੀਕ ਆ ਬਾਈ, ਫਿਰ ਚੱਲਦੇ ਆ ਅਸੀਂ।
Okay sir, ਮਿਲਦੇ ਆ ਫਿਰ।
ਤੇ ਬਾਈ ਛੁੱਟੀ ਕਿਸ ਦਿਨ ਹੋਣੀ ਆ ਭਾਬੀ ਨੂੰ?
ਸੰਡੇ।
ਓ ਮਾਈ ਗॉड,
ਸੰਡੇ ਪੱਕਾ? ਉਹਨਾਂ ਪੱਕਾ ਕਹਿਤਾ
ਪੱਕੇ।
ਇੰਗਲਿਸ਼ ਬॉय ਪੱਕਾ ਇੱਟ ਵਰਗਾ।
ਐਤਵਾਰ ਨੂੰ ਸੰਡੇ। ਤੇ ਚਲੋ ਠੀਕ ਆ ਬਈ, ਸੰਡੇ ਮਿਲਦੇ ਆ, ਦੇਖਦੇ ਅੱਗੇ ਫਿਰ ਵਲੌਗ ਅੱਗੇ ਬਣਾਵਾਂਗੇ, ਕਿਵੇਂ ਐਂਟਰੀ ਉਂਟਰੀ ਕਰਾਏ, ਦੇਖਦੇ ਜਸ਼ਨ ਮਨਾਵਾਂਗੇ ਪੂਰੇ। ਠੀਕ ਆ, ਚੱਲ ਠੀਕ ਆ, ਓਕੇ ਬਾਏ।
ਠੀਕ ਹੈ ਮਹਾਰਾਜ, ਠੀਕ। Okay bye.
ਚੱਲ ਠੀਕ ਆ, ਓਕੇ ਬਾਏ। ਚੱਲ ਬਾਲ। ਹਾਂਜੀ ਹਾਂਜੀ ਮਿੱਤਰੋ, ਅੱਜ ਹੈਗੀ ਆ ਕਾਕੇ ਦੀ ਘਰੇ ਐਂਟਰੀ, ਗ੍ਰਹਿ ਪ੍ਰਵੇਸ਼ ਆ ਕਾਕੇ ਦਾ। ਤੇ ਅਸੀਂ ਅੱਜ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਕਿਵੇਂ ਐਂਟਰੀ ਹੁੰਦੀ ਆ, ਧੂਮ ਧਾਮ ਨਾਲ ਬਹੁਤ ਹੀ ਖੁਸ਼ੀਆਂ ਮਨਾਵਾਂਗੇ। ਜੁੜੇ ਰਹੋ ਐਂਡ ਤੱਕ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ। ਲਓ ਜੀ, ਪਹਿਲਾਂ ਅਸੀਂ ਆਏ ਆ ਹਸਪੀਟਲ ਤੇ ਉਹ ਬੱਲੇ ਬੱਲੇ ਰੌਣਕਾਂ ਲੱਗੀਆਂ ਮੇਰੇ ਦਾ। ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ ਸਤਿ ਸ਼੍ਰੀ ਅਕਾਲ ਜੀ। ਇਹ ਮੁੰਡਾ ਵਿਚਾਰਾ ਸ਼ਰਮ ਦਾ ਸਾਡਾ। ਲੁਧਿਆਣੇ ਵਾਲੇ ਮਾਮਾ ਜੀ ਆਏ ਹੋਏ ਆ, ਸੱਤਾ ਮਾਮਾ ਜੀ। ਨਹੀਂ ਨਹੀਂ, ਸਾਡੇ ਮਾਮਾ ਜੀ, ਇਹ ਤਾਂ ਚਾਚਾ ਹੀ ਆ। ਲੋ ਜੀ, ਕਹਿੰਦੇ ਪੂਰੀ ਤਿਆਰੀ ਅੱਜ ਤੇ ਚੱਲੀਏ ਫਿਰ ਆਪਾਂ, ਆ ਜਾਓ ਫਿਰ। ਚਲੋ ਆਪਾਂ ਹੁਣ ਨਵੀਂ ਤਿਆਰੀ ਕਰਦੇ ਆ ਨੈਕਸਟ। ਭਾਬੀ ਜੀ ਤੁਸੀਂ ਕਰਾਓਗੇ ਛੁੱਟੀ ਜੀ ਸਾਰੀ, ਠੀਕ ਆ? ਰੈਡੀ ਕਰਾ ਲਓ ਸਾਰੀ ਰਿਪੋਰਟਾਂ ਰਿਪੋਰਟਾਂ, ਅਸੀਂ ਆ ਗਏ। ਚੱਲੀਏ ਬਾਈ? ਮੁੱਛਾਂ ਖੜੀ ਕਰਕੇ ਆਇਆ ਵਾ, ਹਟਦਾ ਨਹੀਂ ਤੂੰ ਵੀ। ਚੱਲ ਚੱਲ।
ਲਓ ਜੀ, ਪਹੁੰਚ ਚੁੱਕੇ ਆ ਡੈਕੋਰ ਵਾਲੇ ਭਾਜੀ ਕੋਲ। ਆ ਬਾਈ ਦੀ ਦੁਕਾਨ ਆ ਰੋਪੜ ਸ਼ਹਿਰ ਦੇ ਵਿੱਚ, ਤੇ ਬਾਈ ਦੀ ਹੁਣ ਆਪਾਂ ਬੁੱਕੇ ਰਖਾਣਾ ਹੈ ਗੱਡੀ ਤੇ, ਤੇ ਬਾਈ ਜੀ ਹੁਣੀ ਤਿਆਰੀ ਕਰਦੇ ਹੋਏ। ਹਾਂਜੀ ਬਾਈ, ਕਿੰਨਾ ਟਾਈਮ ਲੱਗ ਜਾਊਗਾ?
ਬਸ।
ਦਸ ਮਿੰਟ। ਲਓ ਜੀ, ਕਹਿੰਦੇ ਬਾਈ ਜੀ ਬਸ ਹੁਣ ਫਾਈਨਲ ਟੱਚ ਦੇ ਰਹੇ ਆ। ਗੁਲਦਸਤਾ ਜਿਹਾ ਲਵਾਇਆ ਇੱਕ ਮੂਰੇ। ਬਾਈ ਬੜਾ ਘੈਂਟ ਖੁਸ਼ਦਿਲ ਬੰਦਾ ਯਾਰ, ਬਾਈ ਕੋਲ ਤੁਸੀਂ ਜ਼ਰੂਰ ਕੰਮ ਕਰਵਾਓ ਆ ਕੇ। ਉਹ ਬਾਈ ਦੀ ਦੁਕਾਨ ਆ ਰੋਪੜ ਕਾਲਜ ਰੋਡ ਤੇ। ਲਓ ਜੀ, ਗੈਂਦੇ ਵਾਲੇ ਬਾਈ ਕੋਲ ਆ ਗਏ। ਗੈਂਦੇ ਦੇ ਲਈ ਫੁੱਲ ਆ, ਤੁਹਾਡੇ ਹਾਰ ਪਏ ਆ ਜੀ, ਲੇਕਿਨ ਹਾਰ ਉਹ ਲੈਣੇ ਹੋਏ ਲੈ ਸਕਦੇ ਬਾਈ ਤੋਂ। ਤੇ ਆ ਇਧਰ ਸਵਾਗਤ ਕਰੀਏ। ਉਹ ਆਇਆ, ਉਹ ਸਵਾਗਤ ਕਰੀਏ। ਆ ਮੁੰਡੇ ਦਾ ਸਵਾਗਤ ਲੁਧਿਆਣੇ ਤੋਂ ਆਇਆ, ਬਹੁਤ ਬਹੁਤ ਧੰਨਵਾਦ। ਤਾੜੀਆਂ ਮਾਰ ਦਿਓ ਬਾਈ ਮੁੰਡੇ, ਕਲੈਪਿੰਗ ਕਰ ਦਿਓ, ਸਵਾਗਤ ਕਰਿਆ।
ਦੋ ਕਲਰ ਨਹੀਂ ਆਇਆ।
ਬਾਬਾ ਦੇ ਪਾਪਾ ਜੀ ਪੂਰੇ ਖੁਸ਼ ਆ ਬੱਚੇ ਦੇ ਅੱਜ, ਪੱਗ ਪੁੱਗ ਕੱਢ ਕੇ ਫੁੱਲ ਲੁੱਕ ਚ। ਭਾਈ ਸਤਿ ਸ੍ਰੀ ਅਕਾਲ ਜੀ, ਹੱਥਾਂ ਮਿਲਾ ਲਓ ਸਾਡੇ ਨਾਲ। ਓਕੇ ਆ, ਤਿਆਰੀ ਆ? ਚਲੋ ਫਿਰ। ਅਭੀ ਕਹਿੰਦੇ ਟੀਮ ਪੂਰੀ ਨੱਠ ਰਹੀ ਆ। ਇਹ ਆਈ ਸਾਡੇ ਲੁਧਿਆਣਾ ਵਾਲੇ ਫੁਕਰਾ ਚਾਚਾ ਜੀ, ਟੈਟੂ ਵਾਲੇ। ਉਹੀ ਕਹਿੰਦੇ ਹਸਪੀਟਲ ਤੋਂ ਲੱਗੀ ਛੁੱਟੀ ਹੋਣ। ਇਹ ਇਹ ਕੇਕ ਹਸਪੀਟਲ ਵਾਲਿਆਂ ਵੱਲੋਂ ਕੱਟਿਆ ਜਾਂਦਾ ਹੈ। ਤਾੜੀਆਂ ਵਜਾਓ ਸਾਰੇ ਜਣੇ ਜੋੜ ਕੇ, ਫਿਰ ਕੀ ਆ। ਚਲੋ ਬਈ ਬਾਈ ਬਾਅਦ ਚ ਚੱਕ ਲਿਓ, ਬਾਅਦ ਚੱਕ ਲਈ ਬਾਈ ਫੋਨ। ਦੇਖੋ ਬੰਦਾ ਕਿੰਨਾ ਬਿਜ਼ੀ ਆ। ਕਲੈਪਿੰਗ ਕਰ ਲਓ। ਚਲੋ ਬਈ ਠੀਕ ਹੈ ਜੀ, thank you, thank you ma'am. ਬਾਈ ਇੱਥੇ ਹੀ ਲਾ ਲਓ ਗੱਡੀ। ਉਹ ਸ਼ਰਮ ਕਰ ਲਓ ਹੱਤੇ, ਸ਼ਰਮ ਕਰ ਲਓ ਸਾਲੇ। ਉਹ ਕਿੱਥੇ ਤੁਸੀਂ ਸਾਰੇ ਤੁਹਾਡੀ ਵੇਟ ਕਰ ਰਹੇ ਅੰਦਰ। ਦੇਖੋ ਕਿੰਨਾ ਮੇਲਾ ਲੱਗਿਆ ਵਾ। ਲਓ ਜੀ, ਇੱਧਰ ਪਾ ਲਿਆ ਵਾ, ਲਾਸਟ ਨੇ ਪੂਰੀ ਤਿਆਰੀ ਕਰਤੀ।
ਇਹਦੀ ਫੋਟੋ ਵੇਖ ਕਿਹਦੀ ਲਾਈ ਆ ਉਹਨੇ।
ਸੱਤੇ ਫਿਰ ਇਹ ਯਾਰੀ ਆ, ਛੋਲਿਆਂ ਦਾ ਵੱਟ ਥੋੜੇ ਕੋਈ ਯਾਰ, ਤੂੰ ਕਿਆ ਗੱਲ ਕਰਦਾ ਏ। ਉਹ ਵਾਹ ਯਾਰ, ਬਹੁਤ ਅੱਛੀ ਡੈਕੋਰੇਸ਼ਨ। ਇਹ ਭਾਈ ਡੈਕੋਰੇਸ਼ਨ ਦਾ ਕੰਮ ਵੀ ਕਰਦੇ ਆ ਸਾਡੇ ਹੁਣ ਪਾਲ ਭਾਜੀ। ਦੇਖੋ ਇਹਨਾਂ ਨੇ ਪੂਰੀ ਬੰਬ ਚੀਜ਼ ਪੇਸ਼ ਕਰਤੀ ਉਰੇ।
ਲਓ ਜੀ, ਕਹਿੰਦੇ ਘਰੇ ਡੈਕੋਰੇਸ਼ਨ ਹੋ ਗਈ ਆ ਡਨ, ਤੇ ਉਧਰੋਂ ਹਸਪੀਟਲ ਹੋ ਰਹੀ ਛੁੱਟੀ, ਸਫਾਈ ਵੀ ਚੱਲ ਰਹੀ ਹੈ ਨਾਲ ਨਾਲ।
ਟਾਈਆਂ ਟਾਈਆਂ ਨੀ ਅੱਜ ਕੱਲ ਬੰਤ ਦੇ ਵਧਾਈਆਂ ਨੀ ਅੱਜ ਕੱਲ ਬੰਤ ਦੇ ਵਧਾਈਆਂ ਨੀ ਅੱਜ ਕੱਲ ਬੰਤ ਦੇ। ਟਾਈਆਂ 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 ਨੀ ਅੱਜ ਕੱਲ ਮਨਜੀਤ ਦੇ ਵਧਾਈਆਂ ਨੀ ਅੱਜ ਕੱਲ ਮਨਜੀਤ ਦੇ ਵਧਾਈਆਂ ਨੀ ਅੱਜ ਕੱਲ ਮਨਜੀਤ ਦੇ ਵਧਾਈਆਂ। ਟਾਈਆਂ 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 ਨੀ ਅੱਜ ਕੱਲ ਮਨਜੀਤ ਦੇ ਵਧਾਈਆਂ ਨੀ ਅੱਜ ਕੱਲ ਦੇ ਵਧਾਈਆਂ ਨੀ ਅੱਜ ਕੱਲ।
ਚੱਲ ਬੇਬੇ, ਚੱਲ ਬੇਬੇ, ਚੱਲ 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 ਬੇਬੇ, ਕੀ ਕਿਹੜਾ ਹੋਰ ਦੇ ਦੇ ਫਿਰ।
ਮੇਰੀ ਸੱਸ ਕਹਿੰਦੀ, ਕਹਿੰਦੀ ਜੀ ਮਾਰ ਚੜਾ ਦੇ ਗਈ ਤੁਹਾਡੇ ਮਾਰ ਸਵਾਰ ਕੇ।
ਸਵਾਰ ਸਵਾਰ ਕੇ ਕਰੀ, ਤੇਰੀ ਅੰਮਾ ਨੇ ਕੁਝ ਸਿਖਾ ਕੇ ਭੇਜਿਆ ਵਾ ਤਾਂ ਕਰੀ, ਨਹੀਂ ਮੈਨੂੰ ਦੱਸ ਦੇ, ਮੈਂ ਕਰਵਾ ਕਰ ਦਵਾਂ।
ਨਹੀਂ, ਮੈਨੂੰ ਆਉਂਦੀ ਤਾਂ ਨਹੀਂ ਸਵਾਰ ਕੇ ਸਵਾਰ ਕੇ।
ਹਾਂ, ਸਵਾਰ ਕੇ ਕਰੀ। ਹਾਂ, ਇਹ ਜੇ ਪੱਤੀ
ਚੱਲ।
ਹਾਂਜੀ, ਮੇਰੀ ਸੱਸ ਕਹਿੰਦੀ, ਹਾਂ, ਕਹਿੰਦੀ ਸਵਾਰ ਕੇ ਕਹਿੰਦੀ ਲੋ ਪਾ ਦੇ ਪਾਈ ਨਾ ਸੀ।
ਸਵਾਰ ਕੇ ਬਈ ਅੱਖਾਂ ਨਾ ਚਬਾਉਣੀ। ਅੱਛਾ, ਅੱਖਾਂ ਨਾ ਚਬਾ, ਸਵਾਰ ਸਵਾਰ ਕੇ ਪਾਈ।
ਅੱਛਾ, ਹਾਂ, ਐਸਾ ਐਸਾ ਮੈਂ ਸਿੱਖੀ ਵੀ ਆ।
ਆਹੋ, ਆ ਸਵਾਰ ਕੇ। ਹਾਂ, ਲੋ ਅੱਜ ਸਿੱਖੀ ਵੀ ਆ? ਕਿਹਨੇ ਸਿਖਾਈ ਦੀ?
ਹਾਂ, ਇਹ ਮੇਰੇ ਘਰਦਿਆਂ ਨੇ ਸਿਖਾ ਕੇ ਭੇਜਿਆ।
ਤੇ ਮੈਂ ਤੇਰੀ ਮੰਮਾ ਨੇ ਸਿਖਾ ਕੇ ਭੇਜਿਆ ਹੈ।
ਹਾਂ, ਮੇਰੀ ਮਾਮਾ ਨੇ ਸਿਖਾ ਕੇ ਭੇਜਿਆ, ਕਹਿੰਦੀ ਸਵਾਰ ਕਾ ਕਰੀ।
ਅੱਛਾ ਅੱਛਾ, ਸਵਾਰ ਕੇ ਕਰੀ।
ਨਾਲੇ ਚੜ ਗਈ ਮਹਿੰਦੀ,
ਭੰਗ ਦਾ ਭੋਲਾ ਖਾ ਲਿਆ, ਭੰਗ ਦਾ ਭੋਲਾ।
ਅੱਜ ਦੇ ਸਾਡੇ ਚੀਫ ਗੈਸਟ ਆ ਜੀ ਦਾਦੀ ਜੀ, ਬਹੁਤ ਖੁਸ਼ ਆ ਦੇਖੋ, ਪੂਰੇ ਹਾਰ ਪਾਏ ਪੂਰੇ ਖੜੇ ਐ ਇੱਕ ਨੰਬਰ। ਲਓ ਜੀ ਕਹਿੰਦੇ ਵਾਜੇ ਵਾਲਾ ਸਾਡਾ ਏ, ਵਾਜੇ ਵਾਲਾ ਸਾਡਾ ਘਰ ਦਾ ਏ, ਢੋਲੀ ਬਾਈ ਕਰਿਆ ਵਾ ਕੱਲਾ ਸੀ। ਵਜਾ ਮਾੜਾ ਵਜਾ ਦੇ ਓ ਵਾਜੇ ਵਾਲੇ, ਵਾਜੇ ਵਾਲਾ ਪੂਰੀ ਪੂਰੇ ਖਾਰੂ ਪਾ ਰਿਹਾ। ਲਓ ਜੀ ਕਹਿੰਦੇ ਬੀਬੀਆਂ ਨੇ, ਬੀਬੀਆਂ ਦਾ ਕੰਮ ਸਟਾਰਟ ਹੋ ਗਿਆ ਇੱਧਰ ਪੂਰੇ।
ਗੁਰੂ ਪੈ ਰਿਹਾ ਐਂਟਰੀ।
ਮੰਮੀ ਆ ਮੁੰਡੇ, ਦਾਦੀ ਪੂਰੀ ਮੋਰ ਮਾਰ ਰਹੀ ਹੈ ਦਾਦੀ। ਲਓ ਜੀ ਕਹਿੰਦੇ ਪਿੰਡ ਵੱਲੋਂ ਐਂਟਰੀ ਕਰ ਚੁੱਕੀ ਹੈ ਗੱਡੀ। ਤੁਰੀ ਜਾਓ ਨਾਲ ਤੁਰੀ ਜਾਓ।
ਬਾਜਾ ਵਾਲਾ ਪਿੱਛੇ ਰਹਿ ਗਿਆ, ਚੱਲ ਢੋਲੀ ਨਾਲ ਚੱਲ। ਮੁੰਡੇ ਦਾਦੀ ਪੂਰਾ ਹੋਰ ਪਾਉਂਦੀ ਹੋਈ, ਤੂੰ ਚੈੱਕ ਕਰ ਸਕਦੇ ਆ। ਫੁੱਲ ਵਿਛਾਰੀ ਹੋਈ ਪੂਰੀ ਖੁਸ਼ੀ 'ਚ ਕੱਢ ਲਿਆ।
ਘਰੇ ਐਂਟਰੀ
ਹੌਲੀ ਚਲਾ ਦੇਣੀ। ਇੱਕ ਮਿੰਟ ਰੁਕ ਜਾਓ, ਕਾਕੇ ਨੂੰ ਆ ਜਾਂਦਾ ਹੁਣ।
ਹਾਂ ਬਈ, ਅੱਧੇ ਅੱਧਾ ਸ਼ਗਨ ਪਾ ਦਿੱਤੀ ਆ ਬਈ, ਮਿਹਨਤ ਤਾਂ ਉਹਦੀ ਲੱਗੀ ਆ,
ਪਾਲ ਸਾਰੀ ਪੇਮੈਂਟ ਦੇ ਦੇਣੀ ਆਪਾਂ।
ਮਿਹਨਤ ਪਾਲ ਕਰਦਾ ਰਹਿ ਗਿਆ ਅੱਧਾ
ਓਏ ਨਾਕੇ ਤੇ ਖੜਾ ਪਾਲ ਪਿੱਛੇ ਵਾਲਿਆ ਸੇਵਾ ਕਰ ਰਹੇ ਯਾਰ ਬਾਈ ਦੀ, ਆਪਾਂ ਸ਼ਗਨ ਲਵਾਂਗੇ ਬਾਅਦ ਚ ਪਾਰਟੀ। ਹੌਲੀ ਬਿਠਾਇਓ ਫੜ ਕੇ, ਇੱਧਰ ਆਣਾ ਪੈਣਾ ਮੰਮੀ ਕਿਹਨਾਂ ਨਾਲ। ਪਰ ਹੋ ਗਏ ਹੁਣ ਤਾਂ, ਹੋ ਗਏ, ਰਹਿਣ ਦੇ ਰਹਿਣ ਦੇ ਹੁਣ ਰਹਿਣ ਦੇ।
ਕਲੈਪਿੰਗ ਕਰ ਦਿਓ ਜੀ ਸਾਰੇ ਜਣੇ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਜ਼ਿਆਦਾ।
ਠੀਕ ਆ ਫਿਰ, ਇਹਨੂੰ ਵੀ ਇਹਨੂੰ ਵੀ ਅਗਸਤ ਵਾਲਿਆਂ ਦਾ ਤਾਂ ਮਾੜਾ ਜਿਹਾ ਪਤਾ ਲੱਗਣਾ ਚਾਹੀਦਾ।
ਕੈਪ ਹੀ ਕਰ ਦੋ
ਇੱਕ ਦਿਨ ਦਾ ਵਾ
ਭਾਬੀ ਦਾ। ਬਾਏ ਬਾਏ ਕਰ ਦੋ। ਹਾਂਜੀ ਹਾਂਜੀ ਦੋਸਤੋ, ਇਹ ਸੀ ਸਾਡਾ ਅੱਜ ਦਾ ਵਲੌਗ। ਤੁਹਾਨੂੰ ਸਾਰਾ ਕੁਝ ਦਿਖਾਇਆ ਹੈ ਕਿਵੇਂ ਜਦੋਂ ਨਵਾਂ ਬੱਚਾ ਜੰਮਦਾ ਹੈ, ਕਿਵੇਂ ਪਿੰਡਾਂ ਦੇ ਵਿੱਚ ਢੋਲ ਦੇ ਨਾਲ ਐਂਟਰੀਆਂ ਕਰਵਾਉਂਦੇ ਆ। ਇਦਾਂ ਦੇ ਸੋਹਣੇ ਸੋਹਣੇ ਵਲੌਗਸ ਦੇਖਣ ਲਈ ਜੁੜੇ ਰਹੋ Everlast Vlogs ਦੇ ਨਾਲ। Thank you.